ਤੇ ਇੱਧਰ ਆ ਗਿਆ ਛੱਤੀ ਸੌ ਫੋਰਡ, ਠੀਕ ਹੈ। ਐ ਅੱਧੇ ਟਾਇਰ ਆ ਯਾਰ, ਦੇਖ ਜਮਾਂ ਜਮਾਂ ਡਿੱਟੋ ਕਾਪੀ ਹੈ ਨਾ।
ਜਮਾਂ ਡਿੱਟੋ ਕਾਪੀ ਜੋ। ਆ ਟਾਇਰ ਵੀ ਜਮਾਂ ਰੀਅਲ ਲੱਗਦੇ ਆ।
ਠੀਕ ਹੈ ਯਾਰ, ਹਨਾ। ਹਾਂ, ਜਮਾਂ ਰੀਅਲ ਲੱਗਦੇ ਆ। ਸਿੱਧੂ ਮੂਸੇ ਵਾਲਾ, ਠੀਕ ਹੈ ਜੀ। ਤੇ ਬਾਈ ਯਾਰ ਸੱਚੀ ਕਹਿੰਦੇ ਹੁੰਦੇ ਵੀ ਮਿਲਣ ਦਾ ਮੌਕਾ ਤਾਂ ਨਹੀਂ ਮਹਾਵੀਰ ਮਿਲਿਆ, ਪਰ ਇੱਕ ਤਸਵੀਰ ਦੇ ਜ਼ਰੀਏ ਹਨਾ, ਤੇ ਹੀਰਾ ਬੰਦਾ ਸੀ ਹੀਰਾ ਯਾਰ, ਜਿਹੜਾ ਨੇ ਪੰਜਾਬ ਦਾ ਬਿਲਬੋਰਡ ਤੇ ਨਾਮ ਗਿਆ, ਠੀਕ ਹੈ। ਜਮਾਂ ਨਾ ਭੁਲੇਖਾ ਕਹਿੰਦਾ ਕਿਤੇ ਕੋਈ ਬਾਈ ਕੁਛ ਵੇਖ ਰਿਹਾ ਕੁਰਸੀ ਤੇ ਬੈਠਾ। ਤੇ ਕਮੈਂਟ ਕਰਿਓ ਜਰੂਰ ਵੀਡੀਓ ਨੂੰ। ਫਾਰਮਰ ਵੀਰ ਦੀ ਜਦੋਂ ਆਪਾਂ ਕਹਿੰਦੇ ਆਰਟਿਸਟ ਬਣਾਇਆ, ਠੀਕ ਹੈ, ਸਿੱਖ ਇਤਿਹਾਸ ਨਾਲ ਸਾਰੀਆਂ ਸੰਬੰਧਿਤ ਯਾਰ ਇਦਾਂ ਲੱਗ ਯਾਰ। ਇਹ ਕੌਣ ਲੈ ਕੇ ਜਾਂਦਾ
ਇਹ ਆਪਣਾ ਬਈ ਆਪਣਾ ਰਣਸੀਂਹ ਖੁਰਦ ਲੱਗਿਆ ਹੋਇਆ ਜੀ, ਜਿਹੜਾ ਵੱਡਾ ਆਪਣੀ ਲੇਕ ਪਾਰਕ ਬਣਾਇਆ ਲੇਕ ਜੀ।
ਪਾਰਕਿੰਗਾਂ ਦੇ ਵਿੱਚ? ਨਹੀਂ, ਇਹਦੇ ਵਿੱਚ ਜਦੋਂ ਵੀ ਪਿੰਡ ਦੀਆਂ ਪੰਚਾਇਤਾਂ ਜਿਵੇਂ ਪਾਰਕ ਬਣਦੇ, ਉੱਥੇ ਜ਼ਿਆਦਾ ਜਾਂਦੇ ਕਿ ਸ਼ੌਂਕ ਨਾਲ ਊਂ ਵੀ ਘਰਾਂ ਦੇ?
ਹਾਂਜੀ
ਇੱਕ ਸਿਰਫ ਜਾਣ ਨਹੀਂ ਹੈ ਨਾ, ਜਾਣ ਨਹੀਂ ਤੇ ਤਾਂ ਇਹ ਯਾਰ ਕਿੱਡੇ ਉਹ ਆ ਗਿਆ ਨਾ ਬ੍ਰਦਰ, ਇਹ ਕੰਗਾਰੂ ਆ ਗਏ ਮਹਾਵੀਰ ਦੇਖ, ਉਹ ਜਿਹੜਾ ਆਪਾਂ ਕਿਤਾਬਾਂ 'ਚ ਦੇਖਦੇ ਹੁੰਦੇ ਸੀ, ਠੀਕ ਹੈ।
ਹੂੰ
ਤੇ ਇੱਧਰ ਆ ਗੱਲ ਬਣਾ ਕੇ ਰੱਖੀਆਂ ਜਾਂਦੀਆਂ ਸੀਗੀਆਂ ਤੇ ਪੂਰੀ ਘੈਂਟ ਗੱਲਬਾਤ ਕੀਤੀ ਹੈ। ਇੱਧਰ ਵੀ ਬਲਦ, ਕਿਉਂਕਿ ਇਹ ਚੀਜ਼ਾਂ ਤਾਂ ਹੁਣ ਅਲੋਪ ਹੋ ਗਈਆਂ ਮਿੱਤਰਾ। ਜਾਣਕਾਰੀ ਦਿੱਤੀ ਸੀ, ਇਹ ਇਹ ਬੁਕਿੰਗ ਤੇ ਆ,
ਹਾਂਜੀ, ਇਹ ਪੋਰਟਰੇਟ ਜਿਵੇਂ ਰੀਅਲਿਸਟਿਕ ਹੁੰਦੇ ਇਹ ਬਣਦੇ ਆ ਜੀ, ਇਹ ਸਾਰਾ ਬੁਕਿੰਗ ਤੇ ਆ।
ਠੀਕ ਹੈ। ਆ ਜੀ ਦੇਖੋ ਉਵੇਂ ਉਹਨਾਂ ਦੇ ਹਨਾ ਕੱਪੜੇ ਪਾ ਕੇ ਰੱਖਿਆ। ਜਦੋਂ ਮੈਂ ਇੱਧਰਲੇ ਪਾਸੋਂ ਆਇਆ ਨਾ, ਜਮਾਂ ਮੈਨੂੰ ਇਦਾਂ ਭੁਲੇਖਾ ਪਿਆ ਯਾਰ, ਸੱਚੀ ਹਕੀਕਤ ਹੈ ਹਨਾ। ਤੇ ਆਹ ਬਾਈ ਦਾ ਤਾਂ ਜਮਾਂ ਜੇ ਮੰਨ ਕੇ ਚੱਲ ਦੂਰੋਂ ਦੂਰੋਂ ਖੜ ਕੇ ਦੇਖ ਲਓ। ਡੌਗ ਸ਼ੋਅ ਤੇ ਗਏ ਸੀ ਤੇ ਰਸਤੇ ਦੇ ਵਿੱਚ ਮਾਣੂੰਕੇ ਗਿੱਲ ਹੈ, ਗਿੱਲ ਬ੍ਰਦਰ ਆਰਟਿਸਟ, ਠੀਕ ਹੈ। ਤੇ ਉਹਨਾਂ ਕੋਲੇ ਹੱਥ ਦੀ ਕਲਾਕਾਰੀ ਇੰਨੀ ਕੁ ਹੈ ਤੇ ਸਾਰੀਆਂ ਆਪਾਂ ਜਿਹੜੀਆਂ ਤੁਹਾਨੂੰ ਕਲਾਕਾਰੀਆਂ ਬਣਾਈਆਂ ਦਿਖਾਉਣੇ ਕੱਲੀ ਕੱਲੀ ਚੀਜ਼, ਤੇ ਸੱਚੀ ਧਰਮ ਨਾਲ ਰੂਹ ਖੁਸ਼ ਹੋ ਗਈ। ਤੇ ਆ ਜਾ ਮਹਾਂਵੀਰ, ਸਭ ਤੋਂ ਪਹਿਲਾਂ ਜਿਹੜੇ ਧਾਰਮਿਕ ਹਨਾ ਤਸਵੀਰਾਂ ਵੀ ਬਣਾ ਕੇ ਰੱਖੀਆਂ, ਕਿਉਂਕਿ ਕਈ ਵਾਰੀ ਹੱਥ ਜੂਠੇ ਮੂਠੇ ਹੁੰਦੇ, ਜੇ ਮੇਰੇ ਤੋਂ ਵੱਧ ਘੱਟ ਬੋਲ ਗਿਆ ਫਿਰ ਵੀ ਮੈਂ ਮਾਫੀ ਚਾਹੂੰਗਾ। ਤੇ ਉਹਨਾਂ ਦੀਆਂ ਤਸਵੀਰਾਂ ਵੀ ਜਿਵੇਂ ਸ਼ਿਵਜੀ ਮਹਾਰਾਜ ਜੀ ਆ ਗਏ ਹਨਾ, ਤੇ ਸਾਰੇ ਜਿਹੜੇ ਭਗਤਾਂ ਦੀਆਂ ਤਸਵੀਰਾਂ, ਇਧਰ ਐਲੀਫੈਂਟ ਆ ਗਿਆ, ਬਹੁਤ ਸੋਹਣੀਆਂ ਮੂਰਤਾਂ ਹਨਾ। ਇਧਰ ਜਿਵੇਂ ਇੱਕ ਫਾਰਮਰ ਵੀਰ ਦੀ ਜਦੋਂ ਆਪਾਂ ਕਹਿੰਦੇ ਆਰਟਿਸਟ ਬਣਾਇਆ, ਠੀਕ ਹੈ, ਸਿੱਖ ਇਤਿਹਾਸ ਨਾਲ ਸਾਰੀਆਂ ਸੰਬੰਧਿਤ ਯਾਰ ਇਦਾਂ ਲੱਗਦਾ ਇੱਕ ਸਿਰਫ ਜਾਣ ਨਹੀਂ ਹੈ ਨਾ, ਜਾਣ ਨਹੀਂ ਤੇ ਤਾਂ ਇਹ ਯਾਰ ਕਿੱਡੇ ਉਹ ਬੰਦੇ ਚੰਗੇ ਆ ਹਨਾ, ਕਿੱਡਾ ਹੱਥਾਂ ਦੇ ਵਿੱਚ ਹੁਨਰ ਦਿੱਤਾ ਪ੍ਰਮਾਤਮਾ ਨੇ, ਜਿਨ੍ਹਾਂ ਨੇ ਏਡੀਆਂ ਸੋਹਣੀਆਂ ਜਿਹੜੀਆਂ ਕਲਾਕਾਰੀਆਂ ਮੂਰਤੀਆਂ ਬਣਾ ਕੇ ਰੱਖੀਆਂ ਨੇ ਹਨਾ। ਆ ਕੰਗਾਰੂ ਆ ਗਿਆ ਨਾ ਬ੍ਰਦਰ, ਇਹ ਕੰਗਾਰੂ ਆ ਗਏ ਮਹਾਵੀਰ ਦੇਖ, ਉਹ ਜਿਹੜਾ ਆਪਾਂ ਕਿਤਾਬਾਂ 'ਚ ਦੇਖਦੇ ਹੁੰਦੇ ਸੀ, ਠੀਕ ਹੈ।
ਹੂੰ
ਤੇ ਇੱਧਰ ਆ ਗਾਂ ਆ ਗਈ ਆ, ਉਹਦਾ ਬੱਚਾ ਯਾਰ, ਬਸ ਇੱਕ ਅੱਖਾਂ ਬੰਦ ਕਰਕੇ ਆਪਾਂ ਦੇਖ ਸਕਦੇ ਹਾਂ ਯਾਰ, ਸੱਚੀ ਸੱਚੀ ਏਦਾਂ ਲੱਗੂ ਹਨਾ। ਤੇ ਆ ਬਾਬਾ ਫਰੀਦ ਜੀ ਦੀ ਤਸਵੀਰ ਹੈ ਹਨਾ, ਤਸਵੀਰ। ਤੇ ਬਾਈਆਂ ਨੇ ਕਹਿੰਦੇ ਵੀ ਕੁਛ ਤਾਂ ਬੁਕਿੰਗ ਤੇ ਤੇ ਕੁਛ ਵੈਸੇ ਬਣਾ ਕੇ ਰੱਖਿਆ ਹਨਾ, ਵੀ ਬਹੁਤ ਇਦਾਂ ਦੇ ਹੈ ਯਾਰ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਨਾਲ ਪਿਆਰ ਹੈਗਾ। ਤੇ ਆਜੋ ਜੀ ਇੱਧਰ ਦੇਖ, ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਬਲਦ ਹੁੰਦੇ ਸੀ ਹਨਾ, ਤੇ ਬੜੀਆਂ ਉਦੋਂ ਆਹ ਕਲਗੀਆਂ ਕੁਲਗੀਆਂ ਬਣਾ ਕੇ ਰੱਖੀਆਂ ਜਾਂਦੀਆਂ ਸੀਗੀਆਂ, ਤੇ ਪੂਰੀ ਘੈਂਟ ਗੱਲਬਾਤ ਕੀਤੀ ਆ। ਇੱਧਰ ਵੀ ਬਲਦ, ਕਿਉਂਕਿ ਇਹ ਚੀਜ਼ਾਂ ਤਾਂ ਹੁਣ ਅਲੋਪ ਹੋ ਗਈਆਂ ਮਿੱਤਰਾ, ਠੀਕ ਆ।
ਹੂੰ
ਆਹ ਦੇਖ ਆਰਟਿਸਟ ਭੰਗੜੇ ਵਾਲੇ ਯਾਰ, ਉਦਾਂ ਹੀ ਕਲਾਕਾਰੀ ਆ। ਸਾਡੇ ਸਲਾਮ ਆ, ਸਲੂਟ ਕਰਦੇ ਆ ਫੌਜੀ ਵੀਰਾਂ ਨੂੰ ਹਨਾ, ਰਿਸਪੈਕਟ ਕਰਦੇ ਆ ਆਪਾਂ ਇਹਨਾਂ ਦੀ ਦਿਲੋਂ। ਤੇ ਸਿੱਧੂ ਮੂਸੇ ਵਾਲਾ, ਠੀਕ ਆ ਜੀ।
ਤੇ ਬਾਈ ਯਾਰ ਸੱਚੀ ਕਹਿੰਦੇ ਹੁੰਦੇ ਵੀ ਮਿਲਣ ਦਾ ਮੌਕਾ ਤਾਂ ਨਹੀਂ ਮਹਾਂਵੀਰ ਮਿਲਿਆ, ਪਰ ਇੱਕ ਤਸਵੀਰ ਦੇ ਜ਼ਰੀਏ ਹਨਾ, ਤੇ ਹੀਰਾ ਬੰਦਾ ਸੀ ਹੀਰਾ ਯਾਰ, ਜਿਹੜਾ ਨੇ ਪੰਜਾਬ ਦਾ ਬੈਲ ਬੋਰਡਨ ਤੇ ਨਾਮ ਗਿਆ, ਠੀਕ ਹੈ। ਇੱਧਰ ਇੱਧਰ ਆ ਜਾਓ ਆਪਾਂ ਸਾਰੀਆਂ, ਇੱਧਰ ਮਹਾਨ ਸ਼ਖਸੀਅਤਾਂ ਡਾਕਟਰ ਅੰਬੇਦਕਰ। ਬਾਹਰ ਚੱਲੀਏ, ਇੱਧਰ ਫੇਰ ਸ਼ਹੀਦ ਭਗਤ ਸਿੰਘ ਦੀ ਜੀ ਦੀ ਫੋਟੋ ਹੈ। ਸਭ ਤੋਂ ਪਹਿਲਾਂ ਤਾਂ ਜਦੋਂ ਆਇਆ ਆਇਆ ਨਾ ਵੀ ਕੱਪੜੇ ਪਾਏ ਹਨਾ, ਆ ਵੀਰੇ ਇਹਨਾਂ ਦੀ ਜਾਣਕਾਰੀ ਦਿੱਤੀ ਸੀ, ਇਹ ਬੁਕਿੰਗ ਤੇ ਆ,
ਹਾਂਜੀ, ਇਹ ਪੋਰਟਰੇਟ ਜਿਵੇਂ ਰੀਅਲਿਸਟਿਕ ਹੁੰਦੇ ਇਹ ਬਣਦੇ ਆ ਜੀ, ਇਹ ਸਾਰਾ ਬੁਕਿੰਗ ਤੇ ਆ।
ਠੀਕ ਹੈ। ਆ ਜੀ ਦੇਖੋ ਉਵੇਂ ਉਹਨਾਂ ਦੇ ਹਨਾ ਕੱਪੜੇ ਪਾ ਕੇ ਰੱਖਿਆ। ਜਦੋਂ ਮੈਂ ਇੱਧਰਲੇ ਪਾਸੋਂ ਆਇਆ ਨਾ, ਜਮਾਂ ਮੈਨੂੰ ਇਦਾਂ ਭੁਲੇਖਾ ਪਿਆ ਯਾਰ ਸੱਚੀ ਹਕੀਕਤ ਹੈ ਹਨਾ। ਤੇ ਆਹ ਬਾਈ ਦਾ ਤਾਂ ਜਮਾਂ ਜੇ ਮੰਨ ਕੇ ਚੱਲ ਦੂਰੋਂ ਦੂਰੋਂ ਖੜ ਕੇ ਦੇਖ ਲੈ, ਜਮਾਂ ਇਦਾਂ ਭੁਲੇਖਾ ਕਹਿੰਦਾ ਕਿਤੇ ਕੋਈ ਬਾਈ ਕੁਛ ਵੇਖ ਰਿਹਾ ਕੁਰਸੀ ਤੇ ਬੈਠਾ। ਤੇ ਕਮੈਂਟ ਕਰਿਓ ਜਰੂਰ, ਵੀਡੀਓ ਨੂੰ ਦੱਬ ਕੇ ਕਰਿਓ ਜੀ ਸ਼ੇਅਰ। ਇੱਧਰ ਆ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਦੀ ਤਸਵੀਰ ਆ, ਤੇ ਬਾਹਰ ਵੀ ਆਪਾਂ ਦੇਖਦੇ ਆ ਰੋਕ। ਤੇ ਇੱਧਰ ਆ ਗਈ ਛੱਤੀ ਸੌ ਫੋਰਡ, ਠੀਕ ਹੈ। ਐ ਅੱਧੇ ਟਾਇਰ ਆ ਯਾਰ, ਦੇਖੀ ਜਮਾਂ ਜਮਾਂ ਡਿੱਟੋ ਕਾਪੀ ਹੈ ਨਾ, ਠੀਕ ਹੈ ਯਾਰ ਹਨਾ।
ਜਮਾ ਡਿੱਟੋ ਕਾਪੀ ਜੋ ਆ ਟਾਇਰ ਵੀ ਜਮਾ ਰੀਅਲ ਲੱਗਦੇ ਆ।
ਹਾਂ ਜਮਾਂ ਰੀਅਲ ਲੱਗਦੇ ਆ। ਤੇ ਆਹ ਬਾਈ ਬਣਾਈਆਂ ਆਪਣਾ ਟਿੰਡਾਂ ਬਣਾਈਆਂ ਖੂਹ ਦੀਆਂ, ਇਹ ਬਣਾਉਣਾ ਹਨਾ, ਤਿਆਰ ਹੋਈ ਜਾਂਦੀਆਂ ਹਨਾ
ਇਹ ਹਾਂਜੀ ਬਾਈ,
ਇਹ ਤਿਆਰ ਹੋਈ ਜਾਂਦਾ ਜਦ
ਆਹ ਟਿੰਡਾਂ।
ਖੂਹ ਬਣਦਾ ਉੱਪਰ।
ਅੱਛਾ ਠੀਕ ਹੈ ਯਾਰ। ਤੇ ਇਹਦਾ ਨਾ ਡਾਇਨਾਸੌਰ ਹੁੰਦਾ ਨਾ,
ਰੰਗ ਕੀਤਾ।
ਇਹ ਡਾਇਨਾਸੌਰ।
ਡਾਇਨਾਸੌਰ ਹਨਾ। ਤੇ ਬਾਈ ਇਹ ਮੰਨ ਕੇ ਚੱਲ ਯਾਰ ਇਹ ਕੌਣ ਲੈ ਕੇ ਜਾਂਦਾ
ਇਹ ਆਪਣਾ ਬਈ ਆਪਣਾ ਰਣਸੀਂਹ ਖੁਰਦ ਲੱਗਿਆ ਹੋਇਆ ਜੀ, ਪਾ- ਜਿਹੜਾ ਵੱਡਾ ਆਪਣੀ ਲੇਕ ਪਾਰਕ ਬਣਾਇਆ ਲੇਕ ਜੀ।
ਪਾਰਕਿੰਗਾਂ ਦੇ ਵਿੱਚ? ਨਹੀਂ ਇਹਦੇ ਵਿੱਚ ਜਦੋਂ ਵੀ ਪਿੰਡ ਦੀਆਂ ਪੰਚਾਇਤਾਂ ਜਿਵੇਂ ਪਾਰਕ ਬਣਦੇ ਉੱਥੇ ਜ਼ਿਆਦਾ ਜਾਂਦੇ ਕਿ ਸ਼ੌਂਕ ਨਾਲ ਊਂ ਵੀ ਘਰਾਂ ਦੇ ਵਿੱਚ ਲਾਉਂਦੇ ਆ
ਹਾਂਜੀ, ਨਹੀਂ ਸ਼ੌਂਕ ਊਂ ਤਾਂ ਜ਼ਿਆਦਾਤਰ ਪਿੰਡ ਦੀ ਸਰ ਜਿਵੇਂ ਪੰਚਾਇਤਾਂ, ਊਂ ਜਿਵੇਂ ਜਿਹੜੇ ਵੱਡੇ ਆ ਉਹ ਬਣਾਉਂਦੇ, ਜਿਵੇਂ ਘੋੜਾ ਵਗੈਰਾ ਉਹ ਵੀ ਲਾ ਦਿੰਦੇ ਘਰਾਂ ਦੇ ਉੱਤੇ ਲਾ ਦਿੰਦੇ ਆ ਜਿਵੇਂ ਸ਼ੌਂਕ ਨੂੰ।
ਪੰਚਾਇਤ ਜਿਵੇਂ ਪਾਰਕ ਵਗੈਰਾ ਦੇ ਵਿੱਚ? ਹੂੰ ਹੂੰ ਹੂੰ
ਹੂੰ।
ਤੇ ਉਧਰ ਜੀ ਆ ਗਿਆ ਜੀ ਵੀਰੇ ਤੋਂ ਪੁੱਛਿਆ ਜਿਨ੍ਹਾਂ ਦਾ ਹਨਾ ਕਾਰੋਬਾਰ ਆ, ਤੇ ਇੱਕ ਬਹੁਤ ਵਧੀਆ ਸੋਚ ਆ, ਕਿਉਂਕਿ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਕੰਮ ਦੀ ਤਾਂ ਜਿਹੜੀ ਲੋੜ ਹੁੰਦੀ ਆ ਨਾ ਆਪਾਂ ਨੂੰ ਅੱਗੇ ਆਪਦਾ ਬਿਜ਼ਨਸ ਵਧਾਉਣ ਲਈ।
ਬਾਕੀ
ਤੇ ਪਰ ਬਾਈਆਂ ਨੇ ਯਾਰ ਮੈਨੂੰ ਬਹੁਤ ਸੋਹਣਾ ਜਿਹੜਾ ਕੰਮ ਲੱਗਾ, ਇੱਕ ਸਪੈਸ਼ਲ ਕੰਮ ਕੀਤਾ ਨਾ ਬਾਈ। ਇੱਕ ਜਿਵੇਂ ਐਲੀਫੈਂਟ ਹੈ ਜਿਵੇਂ ਹਨਾ ਇੱਧਰ ਹੈ, ਇਹਨੂੰ ਤਿਆਰ ਹੋਣ ਲਈ ਕਿੰਨਾ ਟਾਈਮ ਲੱਗ ਜਾਂਦਾ?
ਲੱਗ ਹੀ ਜਾਂਦਾ ਜੀ ਇਹ। ਊਂ ਜੇ ਪਹਿਲਾਂ ਪ੍ਰੋਸੈਸ ਛੇ ਮਹੀਨੇ ਲੱਗਿਆ ਸੀ ਬਣ 'ਚ ਪਹਿਲਾਂ ਲੱਗਿਆ, ਹੁਣ ਬਣ ਹੀ ਜਾਂਦਾ ਜੀ ਇਹ ਮਹੀਨੇ ਕੁ 'ਚ, ਡੇਢ ਇੱਕ ਮਹੀਨੇ ਡੇਢ ਮਹੀਨੇ।
ਹਾਂ ਛੇ ਮਹੀਨੇ,
ਪਹਿਲੇ ਪਹਿਲੇ ਪੀਸ ਤੇ ਬਣ ਲੱਗਦਾ।
ਹਾਂਜੀ, ਬਾਕੀ ਗੱਲ ਕਰ ਲਓ।
ਠੀਕ ਹੈ ਜੀ, ਠੀਕ ਹੈ ਜੀ। ਤੇ ਵੀਰੇ ਉਹਨਾਂ ਦੇ ਬਾਈ ਜਿਹੜੇ ਕਲਾਕਾਰ ਆ ਯਾਰ ਉਹ ਹੈ ਇਸ ਟਾਈਮ ਵੀ ਜਿਹੜੀ ਕਲਾ?
ਸਹੀ ਹੈ।
ਅੱਛਾ ਧੰਨਵਾਦ ਬਾਈ, ਤੁਹਾਨੂੰ ਸਲੂਟ ਆ ਯਾਰ, ਦਿਲੋਂ ਸਲੂਟ ਆ ਤੁਹਾਨੂੰ। ਤੇ ਇਹ ਬਾਈ ਕਲਾਕਾਰੀ ਤੁਸੀਂ ਸਿੱਖੇ ਕਿਸੇ ਤੋਂ?
ਨਹੀਂ, ਇਹ ਗੋਡ ਗਿਫਟ ਹੀ ਹੈ ਬਾਈ।
ਅੱਛਾ ਜੀ,
ਹਾਂ, ਸਿੱਖਿਆ ਕਿੱਥੇ ਚੀਜ਼ਾਂ ਆਉਂਦੀਆਂ ਨੇ, ਕੁਦਰਤੀ ਰੱਬ ਵੱਲੋਂ।
ਸਿੱਖੇ ਆਪਣੇ ਦਿਮਾਗ ਨਾਲ ਹੀ ਹੈ। ਤੇ ਅੱਗੇ ਬਾਈ ਕਿਸੇ ਨੂੰ ਸ਼ੌਂਕ ਹੈ ਇਸ ਕੰਮ ਦਾ ਵੀ ਅੱਗੇ ਕੋਈ ਸਿੱਖਣਾ ਚਾਹੁੰਦਾ ਜਾਂ ਕਿ ਤੁਸੀਂ ਕਰੀ ਜਾਂਦੇ ਆ?
ਬਥੇਰੇ ਮੁੰਡੇ ਕਰੀ ਜਾਂਦੇ ਨਾਲ ਕੰਮ।
ਤੇ ਬਾਈ ਕਿਸੇ ਨੇ ਕੰਮ ਸਿੱਖਣਾ ਹੋਵੇ ਕਿੰਨੇ ਕੁ ਚਿਰ ਚ ਟ੍ਰੇਨਡ ਹੋ ਜਾਂਦਾ? ਕਿਉਂਕਿ ਬੰਦਾ ਮਿਸਤਰੀ ਤਾਂ ਕਹਿੰਦੇ ਹੁੰਦੇ ਆ ਬਣ ਹੀ ਨਹੀਂ ਸਕਦਾ,
ਐਂ ਨਹੀਂ ਨਹੀਂ ਐਂ ਸਿੱਖਿਆ ਨਹੀਂ ਜਾਂਦਾ, ਸ਼ੌਂਕ ਹੀ ਹੁੰਦਾ।
ਸ਼ੌਂਕ ਹੀ ਹੈ ਜੀ।
ਅੱਜ ਕੱਲ੍ਹ ਤਾਂ ਹੁਣ ਸਿੱਖਣਾ ਕਾਹਦਾ, ਆਈਲੈਟਸ ਕਰਕੇ ਬਾਹਰ ਤੁਰੇ ਜਾਂਦੇ ਆ।
ਹੂੰ ਇਹ ਬਾਈ ਇੱਕ ਆ ਜਿਹੜੀ ਮੀਨਾਕਾਰੀ ਕੀਤੀ ਹੈ ਬਣਦੀ ਕਾਹਦੇ ਨਾਲ?
ਇਹ ਕਾਰਬਨ ਫਾਈਬਰ ਹੈ ਬਾਈ।
ਕਾਰਬਨ ਫਾਈਬਰ ਹੈ। ਤੇ ਡਿਜ਼ਾਈਨ ਤੁਸੀਂ ਆਪਣੇ ਹੱਥਾਂ ਨਾਲ ਹੀ ਬਣਾਉਣਾ ਸਾਰਾ?
ਪਿੱਛੇ ਬਣਾਈ ਜਾਂਦੇ, ਚਿਹਰਾ ਬਣਾ ਕੇ ਹਟਿਆ ਹੁਣ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਮਾਣੂੰਕੇ ਗਿੱਲ ਆ ਜੀ ਆਰਟ ਪੁਆਇੰਟ। ਕੋਈ ਵੀ ਸੱਜਣ ਵੀਰ ਸ਼ੌਂਕ ਰੱਖਦਾ ਹਨਾ, ਕੋਈ ਆਪਣੇ ਬਜ਼ੁਰਗਾਂ ਦੀ ਤਸਵੀਰ ਜਾਂ ਕਿਸੇ ਵੀ ਸੰਬੰਧਿਤ ਨਾਲ ਬਣਾ ਸਕਦੇ ਆ ਬਾਈ ਤੁਸੀਂ।
ਹਾਂਜੀ, ਅੰਦਰ ਵਗ ਜਾਓ।
ਕੋਈ ਵੀ ਤੁਹਾਨੂੰ ਹਨਾ ਅਜਾਇਬ ਘਰ ਦਿਖਾਇਆ ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਆਰਟ ਬਣਾਉਣਾ ਹਨਾ, ਕੋਈ ਬਜ਼ੁਰਗਾਂ ਦਾ ਜਾਂ ਕੋਈ ਤੁਹਾਡਾ ਖੇਤੀਬਾੜੀ ਨਾਲ ਸਾਧਨ ਨਾਲ ਟਰੈਕਟਰ ਆ, ਪੁਰਾਣੇ ਗੱਡੇ ਬਲਦ ਜੋ ਵੀ ਹੈ, ਤੇ ਬਾਈਆਂ ਨਾਲ ਸੰਪਰਕ ਕਰ ਸਕਦੇ ਆ। ਨੰਬਰ ਜਿਹੜਾ ਸਕਰੀਨ ਤੇ ਚੱਲਦਾ ਪਿਆ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।